ਕਰੀ ਜਾਵੇ ਐਸ਼, ਇਦਾਰ ਕਿੱਦਾਂ ਲੈ ਕੇ ਦੇਵੇ ਕਾਰ, ਡੈਡੀ ਜੀ ਦੇ ਕੈਸ਼ ਉੱਤੇ ਕਰੀ ਜਾਵੇ ਐਸ਼, ਕੇ ਦੇਵੇ ਕਾਰ।
ਯਾਰ ਬਲਵਿੰਦਰ ਸਰ ਦਾ ਨਾਂ ਨਹੀਂ ਲਿਆ ਭਾਈ
ਹਾਂ, ਕੋਈ ਨਹੀਂ, ਤੂੰ ਬੋਲ ਤਾਂ ਵਧੀਆ,
ਮੈਂ ਬੋਲਿਆ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਫਿਰ ਕੀ ਹੁੰਦਾ ਗਾ, ਪਲੇਅਰ ਰਹਿ ਜਾਂਦਾ। ਪਰਮਿੰਦਰ ਵੀ ਰਹਿ ਗਿਆ ਹੁਣ ਆਪਣੇ ਤੋਂ। ਪਰਮਿੰਦਰ ਦਾ ਵੀ ਬੋਲਾਂਗੇ ਯਾਰ।
ਜਿੰਨੇ ਮੇਰੇ ਭਰਾ ਬੈਠੇ ਆ, ਟੀਚਰ ਸਾਹਿਬਾਨ, ਤੇ ਇੱਧਰ ਮੈਂ ਸਾਰਿਆਂ, ਹਾਂਜੀ, ਓਕੇ,
ਦੀਦੀ ਕਹਿ ਦੇ, ਕਹਿ ਦੇ। ਉਹ ਭੈਣਾਂ ਹੀ ਬੈਠੀਆਂ।
ਮੈਂ ਸਾਰੇ ਟੀਚਰ ਸਾਹਿਬਾਨ ਬਾਰੇ ਬੋਲਣਾ ਚਾਹੂੰਗਾ। ਹਾਂ, ਭੈਣਾਂ ਵੀ ਆ, ਸਾਰੇ ਭੈਣਾਂ, ਠੀਕ ਹੈ। ਤੇ ਟੀਚਰ ਸਾਹਿਬਾਨ ਬਾਰੇ ਬੋਲਣਾ ਚਾਹੂੰਗਾ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਤੇ ਬਾਕੀ ਸਾਰੇ ਟੀਚਰ ਵੈਸੇ ਸਾਰੇ ਹੀ ਬੜੇ ਅੱਛੇ ਆ।
ਹਾਂਜੀ ਨਿਸ਼ਾਨ ਸਾਹਿਬ ਜੀ।
ਜਿੰਨਾ ਜਦੋਂ ਵੀ ਅਸੀਂ ਕੁਛ ਕੋਈ ਵੀ ਗੱਲ ਹੋਵੇ, ਅਸੀਂ ਪੁੱਛਿਆ, ਉਹਨਾਂ ਨੇ ਜ਼ਰੂਰ ਦੱਸਿਆ ਸਾਨੂੰ।
ਹਾਂ, ਹੈਲੋ,
ਜਿਵੇਂ ਤਾਂ ਅਮਨਦੀਪ ਸਰ ਆ ਤੇ ਜਿੰਨੇ ਵੀ ਸਾਰੇ ਸਰ ਆ, ਨਿਰਮਲ ਸਰ, ਅਮਰਲਤਾ ਮੈਮ, ਨਵੇਤਾ ਮੈਮ,
ਬਲਵਿੰਦਰ ਸਰ।
ਬਲਵਿੰਦਰ ਸਰ। ਬਲਵਿੰਦਰ ਸਰ ਤੁਹਾਨੂੰ ਭੁੱਲ ਗਏ ਸੀ, ਉਧਰੋਂ ਦੁਬਾਰਾ ਯਾਦ ਕਰਾਤਾ।
ਹਾਂ,
ਤੇ ਇਹਨਾਂ ਤੋਂ ਸਾਨੂੰ ਬੜਾ ਪਿਆਰ ਮਿਲਿਆ, ਬੜਾ ਕੁਝ ਸਿੱਖਣ ਨੂੰ ਮਿਲਿਆ।
ਉਹ ਬਾਨੂ ਸਰ,
ਬਾਲੂ, ਹਾਂ, ਇਹਨਾਂ ਨੂੰ ਬਾਰੇ ਮੈਂ ਲਾਸਟ ਤੇ ਕਹਿਣਾ ਇਹਨਾਂ ਬਾਰੇ ਸਾਰਿਆਂ ਬਾਰੇ, ਤੇ ਬਾਲੂ ਸਰ ਬਾਰੇ ਤੇ ਉਹਨਾਂ ਦੇ ਨਾਲ ਨਹੀਂ,
ਬਾਨੂ ਨਹੀਂ,
ਬਾਨੂ ਸਰ, ਬਾਲੂ ਸਰ ਨੀ।
ਹਾਂ, ਤੇ ਇਹਨਾਂ ਦੇ ਨਾਲ ਇਹ ਇਕੱਲੇ ਬਾਲੂ ਸਰ ਨਹੀਂ, ਇਹਨਾਂ ਦੇ ਨਾਲ ਜਿਹੜੇ ਸਰ, ਦੇਖੋ ਤੁਹਾਡਾ ਨਾਂ ਸਾਰਿਆਂ ਨੇ ਲਿਆ, ਪਰ ਜਿਹੜੇ ਤੁਹਾਡੇ ਨਾਲ ਨਾਲ ਕੰਮ ਕਰਦੇ ਆ ਸੇਵਾਦਾਰ, ਉਹਨਾਂ ਬਾਰੇ ਕਿਸੇ ਨੇ ਨਹੀਂ ਕਿਹਾ। ਮੈਂ ਕਹੂੰਗਾ ਜੀ, ਪਲੀਜ਼ ਇਹਨਾਂ ਵਾਸਤੇ ਤਾੜੀ ਮਾਰ ਦਿਓ ਜਿਹੜੇ ਇਹਨਾਂ ਨਾਲ ਕੰਮ ਕਰਦੇ।
ਸਹੀ ਗੱਲ,
Thank you very much. ਤੇ ਨਿਰਮਲ ਸਰ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦੀ ਵਜ੍ਹਾ ਤੋਂ ਅਸੀਂ ਇੱਥੇ ਆਏ ਹਾਂ। ਬਲਵਿੰਦਰ ਸਰ ਬਾਰੇ ਵੀ ਇੰਨਾ ਸਾਨੂੰ ਲਿਆਕਤ ਨਾਲ ਦੱਸਿਆ ਵੀ ਸਾਨੂੰ ਜੋ ਗੱਲ ਨਹੀਂ ਸੀ ਸਮਝ ਆਉਂਦੀ ਉਹ ਆ ਗਈ।
ਕੀ ਬਾਤ ਹੈ।
ਅਮਰਲਤਾ ਮੈਮ, ਜਿਹੜੇ ਵੀ ਸਾਨੂੰ ਪਾਕਿਸਤਾਨ ਬਾਰੇ ਨਹੀਂ ਸੀ ਪਤਾ ਤੇ ਉਹਨਾਂ ਬਾਰੇ ਬੜਾ ਕੁਝ ਮਿਲਿਆ।
ਕੀ ਬਾਤ ਹੈ ਯਾਰ।
ਨਵੇਤਾ ਮੈਮ ਬਾਰੇ ਇੱਕ ਗੱਲ ਜ਼ਰੂਰ ਦੱਸੂਗਾ, ਮੈਮ ਤੋਂ ਯਾਦ ਆਇਆ, ਪਹਿਲਾਂ ਮੈਮ ਹੈ ਨਹੀਂ ਸੀ ਇੱਥੇ ਤੇ ਮੈਨੂੰ ਡਰ ਵੀ ਲੱਗ ਰਿਹਾ ਥੋੜਾ ਥੋੜਾ, ਪਰ ਵੱਡੀ ਸਟੇਜ ਹੈ। ਤੇ ਜਦੋਂ ਅਸੀਂ ਯੂਨੀਵਰਸਿਟੀ ਮੈਂ ਆਇਆ ਇੱਥੇ ਤੇ ਅਸੀਂ ਨਾ ਮੈਂ ਪੁੱਛਿਆ ਬਈ।